ਉਹ ਯਾਰ ਕਿੱਡਾ ਵੱਡਾ ਮਗਰਮੱਛ ਆ ਆਹ। ਓਏ ਓਏ ਹੋਏ, ਆਹ ਦੇਖ,
ਉਹ ਚੱਲ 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 ਚੱਲ, ਉਹ ਤੇਰੀ ਓਏ। ਓਏ ਹਾਂ, ਉਹਦੇ ਉੱਪਰ ਆ ਗਿਆ।
ਓਏ ਹੋਏ, ਪਾਣੀ ਨੇ ਉਹ ਕਰਤਾ ਓਏ। ਐਵੇਂ ਲੱਗਦੀਆਂ ਡੌਂਕੀਆਂ Mexico ਦੇ ਜੰਗਲਾਂ ਦੇ ਵਿੱਚ ਨੂੰ। ਉਹ ਦੇਖੋ ਕਿਸ਼ਤੀਆਂ ਐਵੇਂ ਹੀ ਪਈਆਂ ਨੇ ਹਜੇ ਤੱਕ।
ਹਾਂ
ਨਿਗਾਹ ਰੱਖੋ ਬਸ ਕਰਾਂ, ਕਿਤੇ ਵੀ ਹੋ ਸਕਦੇ ਆ ਇੱਥੇ।
ਹਾਂ,
ਉਹਦੀ ਉਹਦੀ ਅੱਖਾਂ ਬੰਦ ਨੇ, ਦੰਦ ਦੇਖ ਓਏ।
ਉਹ ਤੋਂ ਤੜਫ ਰਹੀ ਆ।
ਹਾਂ, ਬਾੜੋਂ ਨਹੀਂ ਖੁਸ਼ ਹੋਏ ਫਿਰਦੇ ਨੇ। ਹੁਣ ਬਟੂਆ ਪਹਿਲਾਂ ਹਜੇ ਪਹੁੰਚਣ ਨਹੀਂ ਦਿੱਤਾ, ਪਹਿਲਾਂ ਹੀ ਖੋਲ ਕੇ ਬਹਿ ਗਿਆ। ਇਹ ਤਾਂ ਐਂ ਲੱਗਦਾ ਜਿਵੇਂ ਵਿਆਹ ਵੇਲੇ ਨਹੀਂ ਉਹ ਲੱਗੇ ਹੁੰਦੇ ਨਾਲ ਪੂਰੇ। ਪੀਅਰ ਦੇ ਐਂਡ ਤੇ ਆ ਗਏ ਆਪਾਂ, ਫਿਸ਼ਿੰਗ ਵਗੈਰਾ ਕਰਨ ਲੱਗੇ ਹੋਏ ਨੇ ਬੰਦੇ ਉਰੇ। ਦੇਖ ਲੈ ਜੇ ਖੁੱਲਾ ਜਿਹਾ ਹੀ ਚੱਕਦੇ ਕੰਮ ਨੂੰ। ਨੀਲਾ ਕਿਹੜਾ ਇਹਦਾ ਗੱਡੀ ਭਰ ਗਈ ਬਾਹਲੀ, ਇਹਦਾ ਸਟੈਂਡਿੰਗ ਲੋਡ ਹੋ ਗਿਆ ਚ। ਸਤਿ ਸ਼੍ਰੀ ਅਕਾਲ ਜੀ। ਆਪਾਂ ਬੱਸ ਆਪਾਂ ਨੂੰ ਉਤਾਰ ਗਈ, ਬੱਸ ਅੱਡੇ ਤੇ ਖੜੇ ਆ। ਇੱਥੋਂ ਆਪਾਂ ਜਦੋਂ ਪਹਿਲਾਂ ਗਏ ਸੀਗੇ ਵੇਲ ਵਾਚਿੰਗ ਦਾ ਟੂਰ ਕਰਨਾ ਸੀਗਾ, ਉਹਦੇ ਵਿੱਚ ਵੈਸੇ ਤਾਂ ਹੈਗਾ ਸੀ ਪੈਕੇਜ ਜਾਂ ਖਾਸਾ, ਪਰ ਆਪਾਂ ਨੂੰ ਉਧਰ ਨੂੰ ਸਮੁੰਦਰ 'ਚ ਹੀ ਬਾਹਲਾ ਟਾਈਮ ਲੱਗ ਗਿਆ, ਮੱਛੀਆਂ ਮੁੱਛੀਆਂ ਫੜਨ ਲੱਗ ਗਿਆ ਬਾਈ। ਹੁਣ ਆਪਾਂ ਜਿਹੜਾ ਹੈਗਾ ਇੱਕ ਹੋਰ ਟੂਰ ਕਰਨ ਚੱਲਦੇ ਆ ਉਹਨਾਂ ਨਾਲ ਕ੍ਰੋਕੋਡਾਈਲ ਦਾ।
ਹੂੰ
ਕ੍ਰੋਕੋਡਾਈਲ ਹੋਣਗੇ, ਹੋਰ ਇਗੁਆਨਾ, ਜੋ ਵੀ ਬਾਕੀ ਰਸਤੇ 'ਚ ਹੋਊਗਾ। ਰਸਤਾ ਜਿਹਾ ਖਾਸਾ ਉਹ ਹੈ, ਕਹਿੰਦੇ ਜਿਵੇਂ ਵੀ Mexico ਨੂੰ ਕਹਿੰਦਾ ਡੌਂਕੀਆਂ ਲਾਉਂਦੇ ਨੇਗੇ ਬੰਦੇ, ਉੱਦਾਂ ਦੀ ਜਿਹੜੀ ਨਦੀ ਹੈਗੀ ਉਹ ਜਾਣੀ ਹੈਗੀ ਪਨਾਮਾ ਕਨਾਲ।
ਜਿਵੇਂ ਪਨਾਮਾ ਕਨਾਲ ਉਵੇਂ ਕਨਾਲ ਜਾਂਦੀ ਆ ਇੱਕ।
ਹਾਂ, ਸੋ ਉਹ ਚੱਲਦੇ ਆ ਆਪਾਂ, ਚਲੀਏ। ਆ ਜਾਓ ਫਿਰ ਉਧਰ ਨੂੰ ਕਰਨਾ ਸ਼ੁਰੂ ਆਪਾਂ ਚੱਲੀਏ ਕਰਾਂ।
ਹਾਂਜੀ, ਚਲੋ। ਘੁੱਗੀ ਬੋਲਦੀ ਆ ਬਾਈ, ਘੁੱਗੀ ਬੋਲਦੀ।
ਹੈ ਕੀ ਬੋਲਦੀ ਆ?
ਘੁੱਗੀਆਂ ਦਾ
ਘੁੱਗੀਆਂ ਗਿਟਾਰਾਂ ਬਹੁਤ ਕੁ ਬੋਲਦਾ ਉਰੇ।
ਜੀਵ ਜੰਤੂ ਤਾਂ ਬਹੁਤ ਨੇ ਇੱਥੇ।
ਖੁਸ਼ ਨੇ ਬੰਦੇ ਯਾਰ ਪੂਰੇ ਖੁਸ਼ ਮਿਜ਼ਾਜ ਬੋਲਾ।
ਹਰੇਕ ਬੰਦਾ ਯਾਰ ਐ ਵੀ ਹੱਥ ਖੜਾ ਕਰਕੇ ਲੰਘਦਾ।
ਹਾਂ ਹਾਂ, ਸੋ ਦੇਖਦੇ ਆਂਗੇ ਕਿਵੇਂ ਆਗਾ ਬਣਦਾਗਾ ਵੀ ਟੂਰ, ਆਪਾਂ ਉਹ ਕਰਦੇ ਆ ਤੁਹਾਡੇ ਨਾਲ ਸਾਂਝਾ।
I put the radio, amigo. You you connect the, uh, your telephone.
Bluetooth
No
Bluetooth.
Bluetooth ਚੱਲ ਹੁਣ ਇੰਨਾ ਦਾ ਫਿਰ ਕਿਆ ਚੱਕਰ ਹੈਗਾ, ਕੋਈ ਨਹੀਂ।
ਅੱਛਾ, ਕਹਿੰਦਾ ਬਲੂਟੁੱਥ ਕਨੈਕਟ ਕਰ ਲਓ ਫਿਰ, ਆਪਣੇ ਕੋਲ ਤਾਂ ਗਾਣੇ ਨਾ, that's okay.
ਹਾਂ, ਸਾਰ ਲਓ ਮੂਸੇ ਵਾਲੇ ਤੋਂ ਬਿਨਾਂ ਤੁਸੀਂ।
Okay. Hello. Maneca.
ਤੇ ਟੀਚਰਾਂ ਕਰਦਾ ਹੈ,
ਮੋਨਿਕਾ ਨੂੰ ਟੀਚਰਾਂ ਕਰਦਾ, ਪਤਾ ਨਹੀਂ ਮੋਨਿਕਾ ਹੀ ਕਿਹਾ, ਮੈਨੂੰ ਲੱਗਦਾ ਵੀ ਮੋਨਿਕਾ ਹੀ ਕਿਹਾ, ਇੰਨਾ ਕੁ ਤਾਂ ਸਮਝ ਜਿਹਾ ਆਇਆ ਹੈਗਾ।
ਅਸੀਂ ਕਹਿੰਦਾ ਟੀਚਰਾਂ ਕਰਦਾ। ਉਹ ਪਾਣੀ ਜਦੋਂ ਆਉਂਦੀ ਆ ਨਾ ਉਧਰ ਕਿਸ਼ਤੀ ਨੂੰ ਧੋਂਦੀ ਆ ਉਹ।
ਅੱਛਾ ਅੱਛਾ,
Uh, the beautiful lady.
Beautiful lady, yes.
What do you like it?
ਹੈਂ,
What do you like it?
Which one you like it?
No comments, no comments, yes.
No comments.
ਚੱਲ ਅਲਬਰਟਾ ਵਾਲਿਆਂ ਦੀ ਕਿਸ਼ਤੀ ਬਾਈ, ਵੀ ਇਹਨਾਂ ਦਾ ਵੀ ਵਕੇਸ਼ਨ ਹੋਮ ਰੱਖਿਆ ਹੋਣਾ ਕਿਸੇ ਦਾ ਉਰੇ, ਦੇਖ ਕਿਉਂ ਦੇਖ ਰੈਪ ਰੂਪ ਕਰਕੇ ਗਿਆ ਹੋਇਆ ਬਈ ਅਗਲਾ।
ਵਾਹ ਆ
ਜਿਵੇਂ ਉਹ ਪਿੱਛੇ ਜੀ ਮੈਂ ਦੇਖਿਆ ਉੱਥੇ ਅਮਰੀਕਾ ਵਾਲਿਆਂ ਦੀ ਖੜੀ ਸੀਗੀ, ਜਿਹੜੇ ਆਪਦੇ ਵਕੇਸ਼ਨ ਹੋਮ ਵਗੈਰਾ ਜਿਨ੍ਹਾਂ ਨੇ ਰੱਖੇ ਹੁੰਦੇ ਨੇ।
ਹਾਂ, ਆ ਵੈਨਕੂਵਰ ਬੀਸੀ ਤੋਂ ਵੀ।
ਕਿੱਧਰ?
ਆਹ ਦੇਖ ਨਾਲ ਹੀ ਇੱਧਰ ਟੌਪ ਸਾਈਡਰ ਚ।
ਹਾਂ ਆ ਵੈਨਕੂਵਰ ਬੀ ਸੀ।
ਹਾਂ, ਅੱਗੇ ਵੀ ਵੈਨਕੂਵਰ ਬੀਸੀ।
ਸੋ ਇਦਾਂ ਨੇ ਗੋਰਿਆਂ ਦੇ ਜਿਨ੍ਹਾਂ ਨੇ ਉਰੇ ਵਕੇਸ਼ਨ ਦੇ ਲਈ ਘਰ ਰੱਖੇ ਹੁੰਦੇ ਨੇ, ਫਿਰ ਉਹਨਾਂ ਨੇ ਸਾਰਾ ਆਪਦਾ ਸੰਦ ਫੌੜਾ ਉਰੇ ਵੀ ਰੱਖਿਆ ਹੁੰਦਾ।
ਤਾਮ ਤਾਮ ਝਾਮ ਮੈਂ ਦਾ ਹੀ ਹੈ।
ਹਾਂ, ਟੋਰਾਂਟੋ ਵਾਲੇ ਆ, ਵੈਨਕੂਵਰ, ਵੈਨਕੂਵਰ ਵਾਲੇ ਖਾਸੇ ਨੇ ਓਏ।
ਟੋਰਾਂਟੋ ਮਿਲੀ ਟੋਰਾਂਟੋ। ਆ ਵੀ ਅੱਗੇ ਅੱਗੇ ਵੈਨਕੂਵਰ ਕੈਨੇਡਾ ਹੈ।
ਹੂੰ ਹੂੰ ਸੋ ਇਦਾਂ ਦੀ ਗੱਲਬਾਤ ਆ ਬਾਈ। ਆਹ ਦੇਖ ਤੂੰ ਕਿੱਡੀ ਘੈਂਟ ਆ ਯਾਰ, ਆਹ ਦੇਖ।
ਉਹ ਕਿੰਨੀਆਂ ਉਹ ਐ ਇੰਜਣ।
ਇਹ ਤਾਂ ਇਹ ਤਾਂ ਦੇਖਣ ਨੂੰ ਸ਼ਕਲ ਜੀ ਬੜੀ ਸੋਹਣੀ ਆ ਇਹਦੀ ਤਾਂ।
ਹੈਂ, ਉਹ ਇੰਜਣ ਦੇਖੋ ਕਿੰਨੇ ਆ ਉਹਦੇ, ਪੰਜ ਇੰਜਣ ਤੋਂ ਹੀ।
ਹੂੰ ਮਲੂਕਾ ਜਾਂ ਉਹ ਵਾਲੀ ਤੇ, ਹਾਂ ਉਹ ਦੇਖੋ ਉਹ ਵੜਦੀ ਉਹ ਫਾਹੇ। ਜਿਹੜੀ ਆਹ ਨਹਿਰ ਕਹਿ ਲਓ, ਕਰੀਕ ਕਹਿ ਲਓ, ਉਹਦੇ ਚ ਆਪਾਂ ਜਾ ਰਹੇ ਹਾਂ ਕ੍ਰੋਕੋਡਾਈਲਾਂ ਦਾ ਜਿਹੜਾ ਟੂਰ ਹੈ ਉਹ ਕਰਨ। ਬਾਈ ਨੇ ਆਪਾਂ ਨੂੰ ਪਹਿਲਾਂ ਮਛਲੀਆਂ ਦਿਖਾਈਆਂ, ਠੀਕ ਹੈ, ਫਿਸ਼ਿੰਗ ਵੀ ਕਰਵਾਤੀ ਤੁਹਾਨੂੰ, ਵੇਲ ਮਛਲੀਆਂ ਛਾਲਾਂ ਮਾਰਦੀਆਂ ਦਿਖਾਤੀਆਂ, ਫਰਾਟੇ ਮਾਰਦੀਆਂ, ਤੇ ਹੁਣ ਕਹਿੰਦਾ ਤੁਹਾਨੂੰ ਮਗਰਮੱਛ ਦਿਖਾ ਕੇ ਲਿਆਉਣੇ ਨੇਗੇ।
ਹਾਂ ਵੇ ਹਾਂ ਵੇ ਵੇਲ ਮਛਲੀ।
ਸੋ ਅੱਜ ਆਪਾਂ ਜਿਹੜਾ ਹੈਗਾ ਇਹ ਹੁਣ ਮਗਰਮੱਛਾਂ ਦਾ ਟੂਰ ਕਰਨ ਚੱਲੇ ਆਂਗੇ। ਜਮਾਂ ਨੇੜਿਓਂ ਲਿਜਾ ਲਿਜਾ ਦਿਖਾਊਂ ਕਹਿੰਦਾ। ਨਿਗਾਹ ਰੱਖੋ ਬਸ ਕਰਾਂ, ਕਿਤੇ ਵੀ ਹੋ ਸਕਦੇ ਆ ਇੱਥੇ।
ਹਾਂ, ਐਲੀਗੇਟਰ ਇਸ ਏਰੀਏ 'ਚ ਬਹੁਤ ਜ਼ਿਆਦਾ ਹੈ। ਆਪਾਂ ਪਹਿਲਾਂ ਜਿਵੇਂ ਦੇਖਿਆ ਵੀ ਹੈ ਜਦੋਂ ਆਪਾਂ ਹਾਂ ਜਦੋਂ ਆਪਾਂ ਨੇ ਉੱਥੇ ਮਰੀਨੇ ਦੀ ਆਪਾਂ ਆਲੇ ਦੁਆਲੇ ਤੁਰ ਕੇ ਦੇਖ ਰਹੇ ਸੀ, ਉੱਥੇ ਬੋਰਡ ਵੀ ਲੱਗੇ ਹੋਏ ਤੇ ਵੀ ਇਸ ਏਰੀਏ 'ਚ ਐਲੀਗੇਟਰ ਹੈ ਭਾਈ, ਦੂਰ ਰਹੋ।
ਸਾਈਨ ਲੱਗਿਆ ਹੋਇਆ ਸੀ, ਆਪਾਂ ਦੇਖਿਆ ਸੀ, ਇਹ ਕਹਿੰਦੇ ਸੀ। ਹੂੰ ਇਸੇ ਕਰਕੇ ਜਿਹੜਾ ਉਹਨੇ ਇੰਜਣ ਹੈ ਜਿਵੇਂ ਬਸ ਕਹਿ ਲਓ ਵੀ ਲੋ ਜੋ ਹੈਗਾ ਆਈਡਲਿੰਗ ਤੇ ਹੀ ਰੱਖਿਆ ਹੋਇਆ, ਵੀ ਖੜਕਾ ਖੁੜਕਾ ਵਗੈਰਾ ਕੁਛ ਨਾ ਹੋਵੇ, ਹੌਲੀ ਹੌਲੀ ਜਾ ਰਿਹਾ।
ਹਾਂ,
ਤੇ ਬੰਦੇ ਦੀ ਯਾਰ ਆਬਜ਼ਰਵੇਸ਼ਨ ਕਮਾਲ ਦੀ ਆਬਜ਼ਰਵੇਸ਼ਨ ਆ ਗਈ। ਜਦੋਂ ਆਪਾਂ ਦੇਖਿਆ ਤੇ ਹੁਣ ਦੇਖਦੇ ਹਾਂ ਮਗਰਮੱਛਾਂ ਵੇਲੇ ਕੀ ਰੰਗ ਲਿਆਉਂਦੀ ਆ ਆਬਜ਼ਰਵੇਸ਼ਨ ਉਹਦੀ। ਦੇਖੋ ਆਲੇ ਦੁਆਲੇ ਨਿਗਾਹ ਦੇਖ ਤੂੰ ਪਾਵਲੇ, ਉਹਦੀ ਨਿਗਾਹ ਦੇਖ ਤੂੰ।
ਉਹ ਦੇਖ ਉੱਪਰ ਉੱਪਰ ਉੱਪਰ
ਹੈ ਕੀ ਹੈ
We go right?
No.
No? Stop. Oh, yeah, yeah.
ਯਾ ਅੱਗੇ ਕੀ ਆ ਕੇ ਕਹਿੰਦਾ ਉਹ
Yeah, yeah.
They coming.
ਹਮ ਉਹ ਕਹਿੰਦਾ ਅੱਗੇ ਜਾ ਕੇ ਪਾਣੀ ਹੈ ਜਿਹੜਾ ਬਹੁਤ ਸ਼ੈਲੋ ਹੈ, ਵੀ ਜ਼ਿਆਦਾ ਡੂੰਘਾ ਨਹੀਂ ਹੈਗਾ।
ਹੂੰ
ਉਹ ਕਹਿ ਰਿਹਾ, ਕਹਿੰਦਾ ਜੇ ਗਾਹਾਂ ਨੂੰ ਚੱਲ ਗਿਆ ਆਪਾਂ ਫਸ ਜਾਣਾ, ਫਿਰ ਉਹਨਾਂ ਨੇ ਆ ਕੇ ਤੁਹਾਨੂੰ ਹੀ ਖਾ ਲੈਣਾ। ਇਹ ਰੂਟ ਦੇ ਵਿੱਚੋਂ ਦੀ ਜਾ ਰਹੇ ਆ, ਇਹ ਜਿਵੇਂ ਜਿਹੜੇ ਡੌਂਕੀ ਵਾਲੇ ਨੇ ਉਹ ਇਦਾਂ ਹੀ ਹੁੰਦੀ ਆ, ਇੱਕ ਬਸ ਛੋਟਾ ਜਿਹਾ ਨਹਿਰ ਜੀ ਦੇ ਵਿੱਚੋਂ ਦੀਆਂ ਕਿਸ਼ਤੀਆਂ ਜਾਂਦੀਆਂ ਨੇ ਤੇ ਆ ਦਰਖਤ ਦਰਖਤ ਸਾਰੇ ਆਲੇ ਦੁਆਲੇ ਉਦਾਂ ਹੀ ਨੇ, ਉਹ ਵਿੱਚ ਕਿਸ਼ਤੀਆਂ ਵੀ ਐਂ ਫਿਰਦੀਆਂ ਹੈਗੀਆਂ ਛਿੱਟੀਆਂ ਹੋਈਆਂ। ਇਹ ਇਹ ਜਮਾਂ ਹੀ ਉਹ ਗੱਲ ਹੋ ਗਈ ਕਿਸ਼ਤੀਆਂ ਵਾਲੀਆਂ ਨਾ, ਵੀ ਜਿਵੇਂ ਡੌਂਕੀ ਵਾਲਿਆਂ ਦਾ ਐਦਾਂ ਹੀ।
ਹਾਂ ਵੀ ਲੁਕੋ ਕੇ ਰੱਖੀ ਹੋਈ ਹੈ।
ਹਾਂ, ਉੱਥੋਂ ਜੰਗਲ 'ਚ ਵੜ ਗਏ, ਛੱਡ ਗਏ। ਸੋ ਐਦਾਂ ਹਾਂ ਐਵੇਂ ਲੱਗਦੀਆਂ ਡੌਂਕੀਆਂ Mexico ਦੇ ਜੰਗਲਾਂ ਦੇ ਵਿੱਚ ਨੂੰ।
ਉਂਝ ਵੀ ਬਹੁਤ ਸੰਘਣਾ ਦਰਖਤ ਜੀ ਬਹੁਤ ਆ ਕੰਢੇ ਪਰ।
ਉਹ ਦੇਖੋ ਕਿਸ਼ਤੀਆਂ ਐਵੇਂ ਹੀ ਪਈਆਂ ਨੇ ਹਜੇ ਤੱਕ।
ਹੂੰ ਇੰਨੀਆਂ ਜਿਹੀਆਂ ਛੋਟੀਆਂ ਛੋਟੀਆਂ ਕਿਸ਼ਤੀਆਂ ਹੁੰਦੀਆਂ ਜਿਹੜੀਆਂ ਆਪਾਂ ਦੇਖਦੇ ਆਂ, ਭਰ ਭਰ ਕੇ ਲਿਆਉਂਦੇ ਆ, ਫਿਰ ਉਹ ਲੋਡ ਹੋ ਕੇ ਡੁੱਬ ਜਾਂਦੀਆਂ।
ਹਾਂ, ਇਦਾਂ ਹੀ ਛੱਡ ਜਾਂਦੇ ਨੇ ਨਾ ਫਿਰ ਉਹ। ਇੱਥੇ ਜਿਵੇਂ ਹੁਣ ਭੱਜਣਾ ਹੁੰਦਾ, ਫਿਰ ਬੰਦੇ ਨੂੰ ਐਂ ਥੋੜੀ ਦਿਖਦਾ, ਫਿਰ ਤਾਂ ਐਂ ਛੱਡ ਕੇ। ਹੁਣ ਆਹ ਜਿਹੜੀ ਕਰੀਕ ਵੀ ਜਿਹਦੇ ਵਿੱਚ ਦੀ ਜਾ ਰਹੇ ਆ, ਦੇਖੋ ਤੁਸੀਂ ਵੀ ਦਰਖਤ ਕਿਵੇਂ ਇਹਦੇ ਆਲੇ ਦੁਆਲੇ ਨੇ, ਇਹਨਾਂ 'ਚ ਹੀ ਕ੍ਰੋਕੋਡਾਈਲ, ਪਤਾ ਨਹੀਂ ਕਿਆ ਕੁਛ ਹੈ ਇਹਨਾਂ ਦੇ ਵਿੱਚ।
ਆ ਹੁਣ ਸਾਰਾ Mexico ਸੇਮ ਹੀ ਵੈਦਰ ਹੈ, ਇਦਾਂ ਦਾ ਹੀ ਜੰਗਲ ਹੈ ਸਾਰੇ ਪਾਸੇ।
ਦੇਖਿਆ ਹੀ ਆਪਾਂ, ਇਹੋ ਜਿਹੀ ਰਾਹਾਂ ਤੋਂ ਲੰਘ ਲੰਘ ਕੇ ਆਉਂਦੇ ਨੇ ਯਾਰ। ਪਰ ਬਸ ਦੇਖੋ ਨਾ ਵੀ ਕਿੰਨਾ ਰਿਸਕ ਲੈ ਲੈ ਕੇ ਆਉਣਾ ਆ।
ਔਖਾ ਬਾਈ ਕੰਮ।
ਬੰਦਾ ਆ ਜਾਂਦਾ ਅਮਰੀਕਾ ਦੇ ਵਿੱਚ, ਪਰ ਕਿਹੋ ਜਿਹੇ ਰਾਹਾਂ ਚੋਂ ਲੰਘ ਕੇ ਆਉਂਦਾ, ਉਹ ਤਾਂ ਉਹਨੂੰ ਹੀ ਪਤਾ।
ਐਲੀਗੇਟਰ ਉਹ।
ਓ ਮਾਈ ਗॉड, ਉਹ ਤੇ ਬੈਠਾ ਓਏ ਪਾਵਲੇ।
ਹਾਂ ਹਾਂ, ਕਿੱਥੇ ਆ ਓਏ, ਕਿੱਥੇ ਆ, ਕਿੱਥੇ?
ਆਹ ਦੇਖ, ਉਹ ਦੇ ਉਹ ਦਰਖਤ ਦੇ ਨਾਲ ਬੈਠਾ ਉੱਥੇ।
ਆ ਦੇਖੋ।
ਮੇਰਾ ਵੀ ਹਿਲਾਤਾ ਕੈਮਰਾ ਤੁਸੀਂ, ਆਹ ਦੇਖ।
ਓਏ ਹਾਂ
ਬੰਦੇ ਦੀ ਬਾਈ ਨਿਗਾਹ ਦੇਖ, ਅੱਧਾ ਉਹਦੇ ਵਿੱਚ ਨੂੰ ਮੂੰਹ ਕਰਿਆ ਹੋਇਆ ਉਹਨੇ।
ਹਾਂ, ਪੂੰਛ ਦਿਖਦੀ ਕੱਲੀ
ਹਾਂ,
ਵਿੱਚ ਲੈ ਲੱਗੀ ਮੇਰਾ ਧਿਆਨ ਭੈਣ ਚੋਦ। ਠੀਕ
ਓਏ ਹੋਏ ਹੋਏ ਹੋਏ, ਇਹਨੂੰ ਨੇੜੇ ਨੂੰ ਲੈ ਕੇ ਜਾਊਗਾ ਜੀ। ਹੈਂ,
ਨਾ ਨਾ ਬਾਈ, ਤੇਰਾ ਬਹੁਤੀ ਨੇੜੇ ਲੈ ਕੇ ਜਾਈ ਮੇਰਾ ਵੀਰ। ਹਾਂ, ਇਹਦਾ ਕੋਈ ਪਤਾ ਨਹੀਂ ਕਿਤੇ ਛਾਲ ਮਾਰ ਕੇ ਵਿੱਚ ਆ ਗਿਆ, ਸਾਨੂੰ ਬਾਹਰ ਆਉਣਾ ਪੈਣਾ।
ਲੈ ਕੇ ਜਾ ਰਿਹਾ ਉਹਦੇ, ਉਹਦੀ ਅੱਖਾਂ ਬਾਹਰ ਨੂੰ ਨੇ ਕੱਲੀਆਂ।
ਇਹਨੇ ਹਿੱਲ ਜਾਣਾ ਖੜਕੇ ਤੇ ਹੈ।
ਇਹ ਤਾਂ ਪਤਾ ਨਹੀਂ ਹੋ ਗਿਆ, ਹੋ ਜਾਂਦਾ
ਮੈਂ ਕਹਿੰਦਾ ਨਾ ਖੜਕੇ ਜਿਹੜੇ ਭੱਜ ਲੈਂਦਾ ਇਹ। ਹਾਂ, ਹਾਲੇ ਵੀ ਅੱਖਾਂ ਉੱਪਰ ਹੀ ਆ ਦੇਖ।
ਮਗਰਮੱਛ ਬਈ। ਹਾਂ, ਉਹ ਗਿਆ ਪਾਣੀ 'ਚ, ਉਹ ਦਰਖਤ ਜਿਹਦੇ ਥੱਲੇ ਜਾ ਵੜਿਆ ਉੱਥੇ। ਆ ਦੇ ਆ ਬੈਠਾ
ਹਾਂ, ਉਹ ਕਹਿੰਦਾ ਫਿਸ਼ ਵੀ ਖਾ ਲੈਂਦਾ ਜਿਹੜੀ ਉੱਪਰ ਫਿਰਦੇ ਦਰਖਤਾਂ ਦੇ, ਆਪਾਂ ਦੇਖਿਆ ਪਹਿਲਾਂ ਇਗਵਾਨਾ ਜੇ, ਉਹ ਵੀ ਖਾ ਜਾਂਦਾ।
ਦੇਖਦਾ। ਹਾਂ, ਪਰ ਜਿਹੜੀ ਹੁਣ ਆਪਾਂ ਡੌਂਕੀ ਦੀ ਗੱਲ ਕਰਦੇ ਸੀ ਪਹਿਲਾਂ, ਤੂੰ ਹੁਣ ਆਹ ਦੇਖ, ਆ ਮਗਰਮੱਛ ਤਾਂ ਬੰਦਾ ਕਦੇ ਸੋਚਦਾ ਵੀ ਨਹੀਂ।
ਹਾਂ ਹੂੰ, ਆਹੋ ਵੀ ਹਾਂ ਵੀ ਕਿਆ ਕਿਆ
ਹਾਂ,
ਬੈਠੇ ਸੋਈ ਆ ਦੇਖ ਗੋਨਾ।
ਵੀ ਕਿਹੜੇ ਜੀ
ਆਹ ਇਗਵਾਨਾ ਜੇ ਬੈਠੇ ਨੇਗੇ ਉਹ, ਇਹਨਾਂ ਨੂੰ ਵੀ ਭੜਕਾ ਦਿੰਦਾ ਕਹਿੰਦੇ।
ਲੋਟ ਆਈ ਦੀ ਆ ਨਾ ਵੀ ਇਹ ਛਾਲ ਜੀ ਮਾਰ ਕੇ ਫੜ ਹੋ ਗਏ।
ਉਹ if they go in water they
ਹਾਂ, ਇਹਨਾਂ ਨੂੰ
ਹਾਂ
ਜਾਂਦੇ ਨਹੀਂ ਪਾਣੀ 'ਚ ਕਹਿੰਦਾ ਮੈਂ ਗਏ ਤਾਂ ਫਿਰ ਮੁੜਦੇ ਨਹੀਂ ਜਾਣੀ ਹੈ।
ਕਹਿੰਦਾ ਚਲੇ ਜਾਂਦੇ ਆ ਜਾਂ ਜਾਂਦੇ ਆ ਕਹਿੰਦਾ ਫਿਰ ਤੇ। ਹਾਂ, ਤਾਂ ਹੀ ਤਾਂ ਉੱਪਰ ਬੈਠੇ ਆ ਵਿਚਾਰੇ।
ਪਰ ਬੰਦੇ ਦੀ ਨਿਗਾਹ ਦੇਖ ਲੈ ਬਾਈ, ਤੁਸੀਂ ਪੇਸ਼ੈਂਸ ਨਹੀਂ ਰੱਖਦੇ ਸੀ ਦੇਖੋ ਹੈ।
ਇਹ ਗਾਰੇ ਜਿਹੇ ਪਤਾ ਨਹੀਂ ਹੈ ਨਾ, ਗਾਰੇ 'ਚ ਮੈਂ ਕਿਹਾ ਰੰਗ ਦਾ ਤਾਂ ਪਤਾ ਨਹੀਂ ਲੱਗਦਾ ਨਹੀਂ।
ਹਾਂ,
ਆਪਾਂ ਤਾਂ ਮੈਂ ਕਿਹਾ ਪਾਣੀ 'ਚ ਲੱਭੀ ਜਾ ਰਹੇ ਆ ਇਹਦਾ ਸਾਈਡਾਂ ਪਰ ਗਾਰਿਆਂ।
ਪਾਣੀ 'ਚ ਨਹੀਂ ਬਾਈ ਬੈਠੇ ਉਹ ਯਾਰ, ਤੂੰ ਗਾਰੇ ਦੇ ਵਿੱਚ ਲੱਭਣੇ ਔਖੇ ਨੇ।
ਹਾਂ
ਪਾਣੀ 'ਚ ਤਾਂ ਆਇਆ ਨਾ ਜੀ, ਉਹ ਥੱਲੇ ਡੁੱਬ ਜਾਂਦੇ ਨੇਗੇ ਉਹ, ਜਿਵੇਂ ਅੱਖਾਂ ਜੀ ਕੱਢ ਕੇ ਰੱਖਦੇ ਹੁੰਦੇ ਹੈਗੇ। ਪਰ ਖਤਰਨਾਕ ਏਰੀਆ ਯਾਰ।
ਬਾਈ ਕਮਾਲ ਆ ਬੰਦੇ ਦੀ, ਪਰ ਬੰਦੇ ਦੀ ਨਿਗਾਹ ਕਮਾਲ ਆ ਬਾਈ।
ਹਾਂ,
ਨਹੀਂ ਇਹ ਤਾਂ ਏਰੀਆ ਪੂਰਾ ਖਤਰਾ। ਮੈਂ ਤਾਂ ਘਰਾਂ ਤੇ ਹੈਰਾਨ ਆ ਯਾਰ ਵੀ ਲੋਕ ਬੈਠੇ ਆ।
ਘਰਾਂ ਦੇ ਹੋਰ ਆ ਹੀ ਜਾਂਦੇ ਹੋਣੇ ਹੁਣ ਆਬਵੀਅਸਲੀ ਇੱਥੇ ਆ ਤਾਂ ਨਾਲ ਜਿਹੜੇ ਘਰ ਨੇ ਇਹ ਉਹ ਬੈਠੇ ਸੀ ਦੂਏ।
ਇਹਨੂੰ ਪੁੱਛਾਂ ਮੈਂ ਇੱਕ ਮਿੰਟ, ਇਹਨੂੰ ਪੁੱਛਾਂ,
ਹਾਂ, ਪੁੱਛ ਕੇ ਦੇਖੋ ਤਾਂ ਕਿ ਕੋਈ ਹੋ ਜਾਂਦਾ ਇਨਸੀਡੈਂਟ ਇਦਾਂ ਦੇ।
Alligator go to home or no?
Sí, señor.
ਦੇਖੋ ਉਹ ਕਹਿੰਦਾ ਚੜ ਜਾਂਦੇ ਉੱਪਰ ਵੀ।
Te paz.
ਹਾਂ ਹਾਂ,
ਹਾਂ, ਉੱਪਰ ਹੀ ਚੜ ਗਏ।
ਤੁਸੀਂ ਘਰਾਂ ਦੇ ਵਿੱਚ ਉਹ ਕਹਿ ਰਹੇ ਹੋ। ਹਾਂ, ਦੇ ਉਹ ਜੇ ਇਗਵਾਨੇ ਜੇ ਜਾ ਸਕਦੇ ਨੇ, ਹਾਂ, ਤਾਂ ਐਲੀਗੇਟਰ ਨਹੀਂ ਜਾਊਗਾ?
ਉਹ ਪਰੇ, ਉਹ ਪਰੇ ਬੰਦੇ ਬੈਠੇ ਹੀ ਅੱਗੇ।
ਉਹ ਦੇਖ ਐਲੀਗੇਟਰ ਇੱਧਰ ਉਹ ਬੈਠਾ, ਉਹ ਬੈਠਾ ਕੋਈ
ਕਿੱਥੇ ਹੈ, ਕਿੱਥੇ?
ਕਿੱਥੇ
ਉਹਦੇ ਥੱਲੇ ਹੀ।
ਕਿੱਥੇ ਯਾਰ? ਉਹ ਥੱਲੇ ਬੈਠਾ। ਹਾਂ, ਤੂੰ ਥੱਲੇ ਥੱਲੇ ਨੂੰ ਹੋ ਜਾ, ਜਮਾ ਜਮਾ ਥੱਲੇ ਆ।
ਹੁਣ ਇਹ ਨਹੀਂ ਪਤਾ ਲੱਗਦਾ।
Back little bit, back, back little bit.
ਇਹ
ਓਏ
ਨਿਗਾਹ
ਲੈ ਚੱਕ।
ਦੇਖ ਕਿੱਡਾ।
ਰੁਕ ਰੁਕ ਰੁਕ, ਤੈਨੂੰ ਖਾਮਾ ਖਾਮਾ।
ਰੋਕ ਨੂੰ ਉਹ ਕਿਹੜਾ ਬ੍ਰੇਕਾਂ ਲਾ ਲਏ।
ਖਾਮਾ ਖਾਮਾ।
ਥਾਮਾ ਤਾਂ ਹੁੰਦਾ ਨਹੀਂ ਨਾ ਪਾਣੀ 'ਚ। ਆ ਦੇਖ ਬਾਈ, ਮਗਰਮੱਛ ਬੈਠਾ।
ਜਿਹੜਾ ਕਿ ਆਪਾਂ ਖੁਸ਼ ਹੋ ਗਏ ਅੱਜ।
ਕਮਾਲ ਦੀ ਆਬਜ਼ਰਵੇਸ਼ਨ ਆ ਬੰਦਿਆਂ ਦੀ, ਇਹਦੇ ਵਿੱਚ ਕੁਝ ਪਤਾ ਨਹੀਂ ਲੱਗਦਾ। ਓਏ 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 ਹੋਏ
ਉਹ ਚੱਲ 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 ਚੱਲ, ਉਹ ਤੇਰੀ ਓਏ।
ਓਏ ਹੋਏ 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 ਹੋਏ। ਆਹ ਦੇਖੋ, ਜਦੋਂ Mexico ਨੂੰ ਡੌਂਕੀਆਂ ਲੱਗਦੀਆਂ ਨੇ ਤਾਂ ਇਦਾਂ ਹੀ ਕਿਸ਼ਤੀਆਂ ਛੱਡ ਜਾਂਦੇ ਨੇ ਜੰਗਲਾਂ ਦੇ ਵਿੱਚ ਜਾਣ ਵੇਲੇ ਬੰਦੇ। ਤੇ ਇੱਥੇ ਹੀ ਦੇਖ ਲਓ ਮਗਰਮੱਛ ਕਿੰਨੇ ਫਿਰਦੇ ਨੇਗੇ। ਇਹ ਪਾਣੀ ਦੇ ਵਿੱਚੋਂ ਜਦੋਂ ਨਿਕਲਦੇ ਨੇ ਬੰਦੇ, ਕਿੰਨਾ ਜ਼ਿਆਦਾ ਰਿਸਕ ਲੈ ਕੇ ਨਿਕਲਦੇ ਨੇਗੇ। ਨੇੜੇ ਜਿਹੇ ਨੂੰ ਲਿਜਾ ਇਹਨੂੰ ਕਹਿ।
ਇਹਨੇ ਇਹਨੇ ਆਪੇ ਇਹਨੇ ਆਪੇ ਲੈ ਜਾਣਾ, ਕਹਿਣ ਦੀ ਲੋੜ ਹੀ ਨਹੀਂ।
ਹਾਂ, ਉੱਥੇ ਬੈਠਾ ਇੱਕ ਹੋਰ ਬਾਈ। ਆ ਦਰਖਤਾਂ ਦੇ ਥੱਲੇ ਨਾ ਜਿਵੇਂ ਕੈਨੋਪੀ ਜੀ ਬਣੀ ਹੋਈ ਹੈ। ਹੈਂ? ਹਾਂ, ਚੱਲ ਉਧਰ ਨੂੰ ਲਿਜਾ ਉਹਨੂੰ ਕਹਿ, ਉੱਥੇ ਬੈਠਾ ਹੈਗਾ। ਭੱਜੂ ਉਹ ਪਹਿਲਾਂ ਵਾਂਗੂ ਬਾਟ, ਪਹਿਲਾਂ ਵਾਂਗੂ ਭੱਜੂਗਾ।
ਹੈਂ? ਕਨੋਪੀ ਜੀ ਥੱਲੇ ਬੈਠੇ ਆ ਲੋਕੇ ਹਨਾ।
ਅਮੀਗੋ ਯਾਰ ਘੈਂਟ ਹੈ। ਹੈਂ?
ਹੈਂ, ਮੈਂ ਕਨੋਪੀ ਜੀ ਬੈਠੇ ਆ ਲੋਕੇ।
ਹਾਂ,
ਉਹ ਲਾ ਦੇ ਇਹ ਜਿਹੜਾ ਘਾਹ ਦੀ ਪਰ ਬੈਠਾ ਉਰਲੇ ਪਾਸੇ ਨੂੰ ਮੂੰਹ ਕਰਕੇ।
ਹਾਂ, ਉੱਥੇ ਬੈਠਾ। ਹਾਂ।
ਇਹ ਇਹ ਬੜਾ ਬਾਈ ਉਹਨਾਂ ਨਾਲੋਂ ਸਾਈਜ਼ ਚ।
ਹਾਂ, ਬਸ ਇਹਨੇ ਲਿਜਾਣਾ ਉਧਰ ਨੂੰ, ਮੈਂ ਦੇਖੀ ਇਹਨੂੰ ਨਾ।
ਇਹਨੂੰ ਕਮਾਲੇ ਨਹੀਂ ਦੇਖੀ ਤੂੰ।
ਕੋਈ ਹੁਣ ਛਾਲ ਮਾਰੇਗਾ।
ਬਈ ਉੱਥੇ ਬੈਠਾ ਬਹੁਤ ਵੱਡਾ ਮਗਰਮੱਛ ਤੇ ਉਧਰ ਨੂੰ ਲੈ ਕੇ ਜਾਣ ਲੱਗਿਆ ਬੰਦਾ ਹੁਣ। ਉਹ ਯਾਰ ਕਿੱਡਾ ਵੱਡਾ ਮਗਰਮੱਛ ਆ ਆਹ।
ਜਮੇ ਕੋਲ ਚ ਗਿਆ।
ਹਾਂ, ਉਹਨੂੰ ਪਤਾ ਨਹੀਂ ਲੱਗਦਾ, ਸੁੱਤਾ ਪਿਆ, ਉਹਦੀਆਂ ਅੱਖਾਂ ਬੰਦ ਨੇ।
ਜਦੋਂ ਖੜਕਾ ਸੁਣਨਾ ਨਾ ਇੱਕਦਮ ਤੇ ਉਹਨੇ ਅਚਾਨਕ ਹੀ ਭੱਜਣਾ ਫਿਰ।
ਹਾਂ, ਉਹਦੀ ਉਹਦੀ ਅੱਖਾਂ ਬੰਦ ਨੇ। ਦੰਦ ਦੇਖ ਓਏ। ਉਹ ਥੱਲੋਂ ਨਹੀਂ ਕਰਨਾ ਉਹ।
ਉਹ ਭੱਜ ਲੈ ਭੱਜ ਲੈ ਭੱਜ ਲੈ ਭੱਜ ਲੈ ਭੱਜ ਲੈ। ਉਹਦੇ ਮੂੰਹ ਤਾਂ ਉਹ ਉਹ ਤੜਫ ਰਹੀ ਆ।
ਉਹਦੀ ਹਾਂ,
ਆਲੂ ਵੀ
ਆ ਬੱਚੇ ਲੋਕ ਫਿਸ਼ਿੰਗ ਵਗੈਰਾ ਕਰਨ ਲੱਗੇ ਹੋਏ ਆ, ਦੇਖੋ ਜੀ।
ਤਾਂ ਜਿਵੇਂ ਛੋਟੀ ਜਿਹੀ ਆਪਣੀ ਪਰਸਨਲ ਜੀ ਬੋਟ ਲੈ ਕੇ ਆਏ ਹੋਏ ਆ ਨਾ।
ਉਹ ਜਵਾਕ ਲੱਗਿਆ ਹੋਇਆ ਸੀ ਮੱਛੀ
ਹਾਂ, ਜਵਾਕ ਲੱਗਿਆ ਹੋਇਆ। ਅਮੀਗੋ ਅਮੀਗੋ।
<laughs>
ਹਾਂ।
ਛੋਟਾ ਜਿਹਾ ਖਿੱਚਣ ਲੱਗਾ ਪੂਰੀ ਉਹ ਦੇਖ।
ਜਾਂ ਬਚਪਨ ਤੋਂ ਹੀ ਸਿਖਾਣੀਆਂ ਇਹ ਚੀਜ਼ਾਂ ਜੀ।
ਹਾਂ, ਇੱਧਰ ਕੁੱਤੇ ਨੇ ਭੌਂਕ ਭੌਂਕ ਦਮ ਤੜਾਇਆ ਦੇਖ।
ਮੈਨੂੰ ਉਹ ਲੱਗਦਾ ਕਿਆ ਕਿਹੜਾ ਹੁੰਦਾ ਏ?
ਕਿਹੜਾ? German shepherd.
German shepherd.
ਹੁਣ ਤਾਂ ਛਾਲ ਤਾਂ ਮਾਰੇ ਕਰਾਂ, ਦੇਖੀ ਫਿਰ ਕੀ ਬਣਦਾ ਉਹਦਾ।
ਘੜਿਆਲ ਨੇ ਮੁੜ ਕੇ ਛਾਲ ਮਾਰਨ ਜੋਗਾ ਛੱਡਣਾ ਨਹੀਂ।
ਤਾਂ ਹੀ ਤਾਂ ਉਹਨੇ ਮਾਰੀ ਵੀ ਨਹੀਂ, ਉਹਨੂੰ ਛੱਡਣਾ ਸੀ।
ਸੋ ਅੱਜ ਦੇ ਟੂਰ 'ਚ ਆਪਾਂ ਇੱਕ ਤਾਂ ਦੇਖਿਆ ਜਿਹੜੇ ਐਲੀਗੇਟਰ ਸੀਗੇ ਉਹਨਾਂ ਦੀ ਨੈਚੁਰਲ ਹੈਬੀਟੈਟ ਦੇ ਵਿੱਚ, ਤੇ ਨਾਲ ਨਾਲ ਫਿਰ ਜਿਵੇਂ ਦੇਖਿਆ ਵੀ ਜਦੋਂ ਜਿਹੜੀ Mexico ਦੀ ਗੱਲ ਚੱਲਦੀ ਹੈ ਤੇ ਡੋਂਕੀ ਦੀਆਂ ਗੱਲਾਂ ਚੱਲਦੀਆਂ ਵੀ ਕਿੱਦਾਂ ਦੇ ਜੰਗਲ ਹੁੰਦੇ ਆ ਤੇ ਪਾਣੀ ਦੇ ਨਾਲ ਜਿਹੜੇ ਦਰਖਤ ਆ ਜਮਾਂ ਥੱਲੇ ਤੱਕ ਆਏ ਪਏ ਆ ਤੇ ਉਹਨਾਂ ਦੇ ਵਿੱਚੋਂ ਤੁਰ ਕੇ ਜਾਂਦੇ ਆ ਫਿਰ।
ਵੇਲ ਵਾਚਿੰਗ ਪੈਸੀਫਿਕ ਸਮੁੰਦਰ ਦੇ ਵਿੱਚ ਬਾਟ ਉਹਨਾਂ ਨੂੰ ਫਿਸ਼ਿੰਗ ਵੀ ਕਰਾਤੀ ਬੰਦੇ ਨੇ ਤੇ ਬਾੜ ਹੋਣੀ ਖੁਸ਼ ਹੋਏ ਫਿਰਦੇ ਨੇ। ਹੁਣ ਬਟੂਆ ਪਹਿਲਾਂ ਹਜੇ ਪਹੁੰਚਣ ਨਹੀਂ ਦਿੱਤਾ, ਪਹਿਲਾਂ ਹੀ ਖੋਲ ਕੇ ਬਹਿ ਗਿਆ।
ਨਹੀਂ, ਇਹਦੇ ਬਾਈ ਬੰਦੇ ਦੇ ਬਣਦੇ ਆ ਵੈਸੇ ਯਾਰ।
ਬਣਦੇ ਆ ਇਹਨੂੰ ਤਾਂ ਸੌ ਦਾ ਨੋਟ ਦੇ ਦਿਓ ਤੁਸੀਂ, ਜਿਵੇਂ ਇਹਦੇ ਉੱਪਰ ਜਿਹੜੇ ਪੈਸੇ ਬਣਦੇ ਨੇ ਨਾ ਉਹ ਤੋਂ ਉੱਪਰ ਦੀ ਪੈਸੇ ਤਾਂ ਪਹਿਲਾਂ ਦੇ ਤੇ ਹਨਾ ਬਾਈ, ਇਹਨੂੰ ਤਾਂ ਬਣਦੇ ਆ।
ਮੈਂ ਤਾਂ ਆਪਣੇ ਤੋਂ ਸਾਰਾ ਉੱਤੇ ਉਹ ਤਾਂ ਇਹਦੀ ਇਹਦੀ ਟਿੱਪ ਹੈ ਜਿਹੜੀ ਇਹਦੀ ਮਿਹਨਤ, ਇਹਨੇ ਪੂਰਾ ਜਿਵੇਂ ਇਹ ਬੰਦਾ ਪੂਰੀ ਇਹਦੀ ਲਗਨ ਨਾਲ ਆਪਾਂ ਨੂੰ ਉਹ ਕਰਾਇਆ ਪੂਰਾ।
ਹਾਂ ਹਾਂ, ਬਹੁਤ ਵਧੀਆ, ਬਿਲਕੁਲ ਯਾਰ। ਉਹ ਕੈਮਰਾ ਚੱਕ ਲਿਓ, ਕਿਤੇ ਐ ਨਾ ਹੋ ਵੀ ਆਪਾਂ ਇਹਨੂੰ ਸੌ ਦੇ ਕੇ ਆਪਣੇ ਜ਼ਿਆਦਾ ਇੱਧਰ ਛੱਡ ਜਾਈਏ। ਨਹੀਂ, ਬੰਦੇ ਇਮਾਨਦਾਰ ਨੇ, ਬਹੁਤ ਸੋਹਣਾ ਇਹਨੇ ਰੀਝ ਲਾਈ ਆ ਬੰਦੇ ਨੇ। Amigo, thanks man.
Welcome, señor.
ਯਾ
Amigo.
Oh, thank you, señor. You see next, uh,
Your
ਨਾ ਖੁਸ਼ ਹੋ ਗਿਆ ਮੈਂ amigo.
you want another beer?
no your
No, that's good. Sure.
Sir, you see next time, amigo.
Hermosa. Very good, very good. Yeah, very happy.
Señor.
Amigo, see you man, thank you, gracias.
Okay, amigo. Have a good day.
gracias
Sir,
amigo.
have a good day, señor.
Oh, gracias.
You see next time, amigo, you coming.
Yes.
Next time, what's your name?
ਯਾ ਇਹਨੂੰ number number ਲੈ ਲਓ ਇਹਦਾ। ਯਾ Photo photo
Uh, Felipe. Felipe.
Felipe.
Photo ਲੈ ਲਓ, ਫੋਟੋ ਫੋਟੋ ਖਿੱਚ ਲਈਏ ਨਾਲ।
ਹਾਂ, ਫੋਟੋ ਲਓ ਅਮੀਗੋ ਨਾਲ ਮੇਰੀ ਫੋਟੋ ਖਿੱਚੋ ਯਾਰ ਤੁਸੀਂ।
ਯਾ
Maybe you come in uh, the
ਯਾ
ਕਾਰਡ ਫੋਟੋ ਖਿੱਚੋ ਯਾਰ।
credit card.
ਲੈ ਵੀ ਨਾਲ ਦੀ ਨਾਲ ਉਹਨੇ ਪਾਈਪ ਚੱਕ ਲਿਆ ਕਿਸ਼ਤੀ ਧੋਣ ਨੂੰ। ਐ ਮਗਰ ਦੀ ਮਗਰ ਕੰਮ ਹੈ।
ਹਾਂ, ਸਫਾਈ ਦੀ ਪੂਰੀ ਹੈ।
ਹਾਂ, ਨਾਲੋਂ ਨਾਲ। Hey amigo man,
Adiós, amigo.
okay, ਬੰਦਾ ਬਾਈ ਦਿਲਦਾਰ ਤਾਂ ਪੂਰਾ
take care buddy. ਪੂਰਾ ਦਿਲਦਾਰ ਬੰਦਾ।
ਨਜ਼ਾਰਾ ਆ ਗਿਆ।
ਸਿਰਾ ਲਵਾਦਾ ਟੂਰ ਦਾ, ਜੋ ਉਹਨੇ ਜੇ ਦੇਖਿਆ ਜੋ ਆਪਾਂ ਨੇ ਉਹ ਤਾਂ ਹੈ ਹੀ ਹੈ, ਪਰ ਜਿਵੇਂ ਊਂ ਵੀ ਰੌਣਕ ਲਾਈ ਰੱਖਦਾ ਪੂਰੀ, ਪੂਰਾ ਬੰਦਾ ਘੈਂਟ ਸੀ।
ਰੌਣਕ ਲਾਏ, ਹਾਂ, ਗੱਲਾਂ ਬਾਤਾਂ।
ਕੋਈ ਆਏ ਨਹੀਂ ਹੋਇਆ ਕੋਈ ਕਿ ਹਾਂ ਨੇੜੇ ਨਹੀਂ ਲੈ ਕੇ ਜਾਏਗਾ, ਦੂਰ ਲੈ ਜਾਏਗਾ।
ਹੂੰ ਯਾ ਯਾ
ਉਹਨੇ ਪੂਰੀ ਆਪਣੇ ਵੱਲੋਂ ਕੋਸ਼ਿਸ਼ ਕਰੀ ਕਿ ਮੈਂ ਇਹਨਾਂ ਨੂੰ ਸਾਰੀ ਚੀਜ਼ ਦਾ ਐਕਸਪੀਰੀਅੰਸ ਕਰਾਵਾਂ।
ਹਾਂ,
ਮੁੱਲ ਮੋੜਿਆ ਪੂਰਾ।
ਹਾਂ
ਮੈਂ ਮੇਨ ਇਹੀ ਹੁੰਦਾ ਨਾ ਵੀ ਕੋਈ ਸਾਈਟਿੰਗ ਹੋਵੇ ਨਾ ਹੋਵੇ, ਅਲੱਗ ਗੱਲ ਹੈ ਯਾਰ,
ਹਾਂ,
ਹੂੰ
ਪਰ ਐਟਲੀਸਟ ਆਪਣੇ ਵੱਲੋਂ ਟਰਾਈ ਤਾਂ ਪੂਰੀ ਕਰ ਰਿਹਾ ਪੂਰੀ।
ਕਸਟਮਰ ਸਰਵਿਸ ਹੰਡਰਡ ਪਰਸੈਂਟ ਸੀ ਅਗਲੇ।
ਹਾਂ
ਜਦੋਂ ਆਪਾਂ ਗਏ ਸੀਗੇ ਉਦੋਂ ਇੱਥੇ ਕੁਝ ਨਹੀਂ ਹੈਗਾ ਸੀ। ਦੇਖ ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ ਹੈ ਕੁਰਸੀਆਂ ਹੋਰ ਲੱਗ ਗਈਆਂ ਇੱਥੇ।
ਹਾਂ,
ਇਹ ਤਾਂ ਐਂ ਲੱਗਦਾ ਜਿਵੇਂ ਵਿਆਹ ਵੇਲੇ ਨਹੀਂ ਉਹ ਲੱਗੇ ਹੁੰਦੇ ਨਾਲ ਪੂਰੇ ਰੁਮਾਲਾਂ ਚਮਚੇ। ਸੋ ਜਿਵੇਂ ਜਿਵੇਂ ਸ਼ਾਮ ਹੁੰਦੀ ਜਾਂਦੀ ਆ ਉਵੇਂ ਉਵੇਂ ਰੌਣਕ ਹੈ ਜਿਹੜੀ ਇੱਧਰ ਨੂੰ ਵਧੀ ਜਾਣੀ ਆ ਹੁਣ ਹੋਰ, ਕਿਉਂਕਿ ਦੁਪਹਿਰੇ ਗਰਮੀ ਬਹੁਤ ਹੁੰਦੀ ਹੈਗੀ।
five P M only.
ਜਿਵੇਂ ਆਪਾਂ ਹੁੰਦਾ ਸੀ ਪੰਜਾਬ 'ਚ ਗਰਮੀ ਦੁਪਹਿਰਾ ਦੁਪਹਿਰਾ ਵੀ ਐ ਹੁਣ ਵੀ ਅੰਦਰ ਪੈ ਲਓ, ਉਹ ਕੰਮ ਹੈਗਾ।
ਟਿਕਟ ਕੋ ਹੋ ਜਾਂਦਾ।
ਹਾਂ, ਦੁਪਹਿਰਾ ਦੁਪਹਿਰਾ ਸ਼ਾਂਤ ਹੁੰਦਾ, ਸਵੇਰੇ ਸ਼ਾਮ ਨੂੰ ਭਖਦਾ ਫਿਰ ਮਾਹੌਲ ਪੂਰਾ। ਆਪਾਂ ਜਾਣਾ ਕਿੱਧਰ ਨੂੰ ਹੈ?
ਆਪਾਂ ਜਾਣਾ ਜੀ ਹੁਣ ਜਿਹੜਾ ਦੇਖਣ ਪੀਅਰ।
ਪੀਅਰ?
ਹਾਂਜੀ,
ਓਕੇ।
ਯਾਰ ਮੈਨੂੰ ਲੱਗਦਾ ਇੱਥੋਂ ਹੀ ਸੀ।
ਆਹ ਨਾਲੇ ਆ ਬਸ ਉਹ ਸਾਹਮਣੇ ਤੋਂ ਦਿਖਦਾ ਜਿਹੜਾ ਝੰਡਾ,
ਹਾਂ ਹਾਂ,
ਹਾਂ, ਅੱਛਾ,
ਜਿੱਥੇ ਉਹ ਝੰਡਾ ਝੂਲ ਰਿਹਾ,
ਉਹ ਮੇਨ ਆ।
ਆਹ Mexico ਦਾ।
ਉੱਥੇ ਜਿਹੜਾ ਦਫ਼ਤਰ ਬਣਿਆ ਹੋਇਆ, ਜਿਹੜਾ ਮੇਨ ਜਿਵੇਂ ਜਿਹੜਾ ਸਾਰਾ ਮਰੀਨੇ ਦਾ ਕੰਟਰੋਲ ਹੈ ਉਹ ਉੱਥੋਂ ਹੁੰਦਾ।
ਠੀਕ ਹੈ ਜੀ, ਓਕੇ। ਚਲੋ, ਆਹ ਦਰਖਤ ਜੀ ਉਹੀ ਬਸ ਵਧੀਆ ਲੱਗਦੇ ਨੇ ਕਿ ਇੰਨੀ ਠੰਡ ਚੋਂ ਆ ਕੇ ਬੰਦੇ ਨੂੰ ਨਾ।
ਓਸ਼ੀਅਨ ਵਿਸਟਾ, ਵੱਡੇ ਵੱਡੇ ਤਕੜੇ ਤਕੜੇ ਰਿਜ਼ੋਰਟ ਬਣੇ ਹੋਏ ਨੇ।
ਹਾਂ ਜੀ ਹਾਂ, ਆਹ ਹੈਗਾ ਜੀ ਐਕਸੈਸੋ ਪਲਾਇਆ, ਵੀ ਇਹ ਪਬਲਿਕ ਐਕਸੈਸ ਦਾ ਏਰੀਆ ਏ।
ਐਕਸੈਸੋ ਪਲਾਇਆ। ਅੱਛਾ, ਪਲਾਇਆ ਮਤਲਬ ਪਬਲਿਕ।
ਹੂੰ ਪਬਲਿਕ ਐਕਸੈਸ ਨਹੀਂ, ਪਲਾਇਆ ਮਤਲਬ ਬੀਚ, ਐਕਸੈਸ ਮਤਲਬ ਉਹ, ਹਾਂ ਇਹ ਬੀਚ ਐਕਸੈਸ ਹੈ, ਉਹ ਪਬਲਿਕੋ ਕਹਿੰਦੇ ਆ ਉਹਨੂੰ, ਪਬਲਿਕੋ
ਓਕੇ, ਹਾਂ, ਐਕਸੈਸ ਤਾਂ ਚੱਲ ਸਮਝ ਹੀ ਚ ਆ ਗਿਆ। ਓਕੇ,
ਨਹਾ ਕੇ ਇੱਥੇ ਚੱਲेंगे।
ਹੈ।
ਮੈਂ ਕਿਹਾ ਨਹਾ ਕੇ ਇੱਥੇ ਚੱਲेंगे।
ਇਹ ਦੁਬਾਰਾ ਦੇਖ ਲਈ ਝੂਟਾ ਇੱਕ ਵਾਰ।
ਹਾਂ ਹਾਂ, ਹੋਰ ਗਰਮੀ ਜੀ ਹੋ ਗਈ ਯਾਰ।
ਸਮੁੰਦਰ ਚ, ਸਮੁੰਦਰ ਚ ਪਹਿਲਾਂ।
ਹਾਂ ਹਾਂ,
ਹਾਏ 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 ਹਾਏ।
ਜਾਂਦੇ ਨੇ ਫਿਰ।
ਇਦਾਂ ਥੋੜੀ ਗੱਲ ਹੁਣ ਜਿਵੇਂ ਦੇਖ ਵੀ ਬੀਚ ਦੇ ਨਾਲ ਨਾਲ ਸਾਰੇ ਰਿਜ਼ੋਰਟ ਰਿਜ਼ੋਰਟ ਬਣੇ ਹੋਏ ਆ ਸਾਰੇ ਦੋਨੇ ਪਾਸੇ, ਹੈ ਨਾ?
ਹਾਂ ਹਾਂਜੀ।
ਤਾਂ ਵਿੱਚ ਵਿੱਚ ਨੂੰ ਜਿਹੜਾ ਏਰੀਆ ਛੱਡਿਆ ਹੋਇਆ ਹੁੰਦਾ ਜਿੱਥੋਂ ਜਿਹੜੀ ਆਮ ਪਬਲਿਕ ਹੈ ਵੀ ਉਹ ਐਕਸੈਸ ਕਰ ਸਕੇ।
ਹੂੰ, ਜਿਹੜੇ ਜਿਵੇਂ ਜਿਨ੍ਹਾਂ ਦੇ ਰਿਜ਼ੋਰਟ ਬੀਚ ਤੇ ਨਹੀਂ ਹੈਗੇ, ਬਾਹਰ ਅੰਦਰ ਰਹਿੰਦੇ ਹੈਗੇ, ਉਹਨਾਂ ਨੇ ਆਉਣਾ ਹੋਵੇ।
ਹਾਂ, ਬੀਚ ਤੇ ਨਹੀਂ ਹੈਗੇ, ਹਾਂ ਉਹ ਇੱਥੋਂ ਆ ਸਕਦੇ।
ਹਾਂ।
ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਤੇ ਉਹਨਾਂ ਲਈ ਫਿਰ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਵੀ ਸ਼ਾਵਰ ਵੀ ਲੱਗੇ ਹੁੰਦੇ ਆ, ਤੇ ਉੱਥੇ ਤੁਸੀਂ ਬਾਕੀ ਜਿਹੜਾ ਰੈਂਟਰ ਰੂੰਟਰ ਸਮਾਨ ਲੈਣਾ ਉਹ ਵੀ ਲੈ ਸਕਦੇ ਆ।
ਹੂੰ
ਤੇ ਇੱਥੇ ਆਏ ਵੀ ਨਾਲ ਪੀਅਰ ਬਣਿਆ ਹੋਇਆ ਤਾਂ ਲੋਕ ਉਹ ਅੱਗੇ ਤੱਕ ਜਾ ਸਕਦੇ ਆ।
ਹੂੰ ਪਹਿਲਾਂ ਅੱਗੇ ਤੱਕ ਜਾਈਏ, ਫਿਰ ਫੇਰ ਨਹੀਂ ਆਪਾਂ ਨੂੰ ਪਸੀਨਾ ਜਿਹਾ ਆ ਜਾਣਾ, ਫਿਰ ਨਹਾ ਲੈਣੇ ਹੈਗੇ।
ਹਾਂ ਹੂੰ ਹੂੰ ਹੂੰ
ਹਜੇ ਤਾਂ ਸਨਸੈਟ ਵੀ ਦੇਖਣਾ ਆਪਾਂ ਨੇ।
ਸਨਸੈਟ ਵੀ ਸੱਤ ਕੁ ਵਜੇ ਦਾ, ਸਾਢੇ ਸਵਾ ਕੁ ਸੱਤ ਦਾ ਟਾਈਮ ਹੈ, ਸੱਤ ਵੀਹ ਦਾ।
ਚਲੋ ਉਹ ਤਾਂ ਆਪਾਂ ਉਧਰ ਆਪਣੇ ਨੇੜੇ ਉਹ ਦੇਖ ਲਵਾਂਗੇ।
ਹਾਂ
ਪੀਅਰ ਦੇ ਐਂਡ ਤੇ ਆ ਗਏ ਆਪਾਂ, ਫਿਸ਼ਿੰਗ ਵਗੈਰਾ ਕਰਨ ਲੱਗੇ ਹੋਏ ਨੇ ਬੰਦੇ ਉਰੇ ਵੀ ਬੈਠੇ।
ਨੀਲਾ
ਲਾਈਟ ਹਾਊਸ ਬਣਿਆ ਹੋਇਆ ਆ, ਅੱਖਾਂ 'ਚ ਸੂਰਜ ਸਿੱਧਾ ਮੂਹਰੇ ਹੋਇਆ ਪਿਆ।
ਹਾਂ ਇਹ ਉਹਦੇ ਨਾਲ
ਐਨਕ ਹੀ ਦੇ ਦਿਓ ਮੇਰੀ।
ਹੈ ਨਾ ਤੂੰ ਦੇਖ ਲੈ।
ਚਲ ਹੁਣ ਤਾਂ ਉਧਰ ਨੂੰ ਪਿੱਠ ਹੋ ਜਾਣੀ, ਮੁੜ ਜਾਣਾਗਾ। ਹੈ
ਆ ਇਹਨੂੰ ਲੰਘ ਲੈਣ ਦੇ, ਇਹਨੇ ਥੱਲੇ ਜਾਣਾ।
ਇੱਕ ਮਰੀਨਾ ਉਧਰ ਬਣਿਆ, ਓ ਸੌਰੀ ਪੀਅਰ ਹੈ ਉਧਰ ਨੂੰ ਇਹ ਬਣਿਆ ਹੋਇਆ।
ਇਹ ਚੱਲੇ ਆ ਉਹ ਕਰਨ,
ਦੂਜਾ ਉਧਰੋਂ ਆਪਾਂ ਜਿਹੜਾ ਟੂਰ ਲੈ ਕੇ ਗਏ ਸੀਗੇ, ਹਾਂ ਉਧਰੋਂ ਨਿਕਲ ਕੇ ਆਏ ਸੀਗੇ ਨਾ।
ਜਿਵੇਂ ਜਿੱਥੇ ਜਿੱਥੇ ਪੱਥਰਾਂ ਦੇ ਮੇਲਾ ਦੀ ਉਹ ਹੈ ਨਾ ਐਂਡ ਪੁਆਇੰਟ, ਉੱਥੇ ਉੱਥੇ ਲਾਇਆ ਲਾਈਟਾਂ ਲਾਈਆਂ ਹੋਈਆਂ।
ਓਲਾ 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 ਓਲਾ।
ਹੂੰ ਯਾ ਉਧਰੋਂ ਨਿਕਲ ਕੇ ਆਏ ਸੀਗੇ ਆਪਾਂ। ਛੋਟਾ ਜਿਹਾ ਜਵਾਕ ਦੇਖੀ ਕਿਵੇਂ ਦੇਖਦਾ,
ਜਿਵੇਂ ਦੇਖ ਨਾ ਵੀ ਬੰਦੇ ਦੇ ਰਹਿਣ ਸਹਿਣ ਦਾ ਹੀ ਫਰਕ ਹੈ। ਹੁਣ ਜਿਵੇਂ ਇਹ ਜਿਹੜੇ ਜਵਾਕ ਜਿਹੜੇ ਆਪਣੇ ਕੋਲ ਲੰਘੇ ਆ, ਹੁਣ ਇਹ ਉਹ ਸਿਰੇ ਪਰ ਜਾ ਕੇ ਬੈਠ ਗਏ ਹਨਾ, ਉਹਦੇ ਗਾਹਾਂ ਫਿਰ ਪਾਣੀ ਓ ਹੈ।
ਉਹ ਜਾ ਕੇ ਬਹਿ ਗਏ। ਹੂੰ
ਹੁਣ ਇਹ ਵੀ ਨੀ ਪਤਾ ਉੱਥੇ ਕਿੰਨਾ ਕੁ ਡੂੰਘਾ ਹੋਣਾ ਪਾਣੀ।
ਤੁਸੀਂ ਐਂ ਦੇਖ ਲਓ, ਜੰਮਦੇ ਨੂੰ ਹੀ ਲਿਆਏ ਇੱਥੇ, ਤਾਂ ਉਹਨਾਂ ਨੇ ਕਿਆ ਡਰਨਾ।
ਹਾਂ ਤਾਂ ਹੀ ਕਹਿੰਦਾ ਨਾ ਫਿਰ ਉਹਦਾ ਡਰ ਨਿਕਲ ਗਿਆ। ਸਵਿਮਿੰਗ ਸੁਮਿੰਗ ਸਾਰਿਆਂ ਨੂੰ ਮੋਸਟਲੀ ਆਉਂਦੀ ਹੈ, ਤੇ ਰਹਿਣ ਸਹਿਣ 'ਚ ਫਰਕ ਨਾਲ ਬਹੁਤ ਬੰਦੇ ਨੂੰ ਹੁੰਦਾ।
ਯਾ ਯਾ
ਪੱਥਰ ਦੇ ਉੱਪਰ ਹੈ ਨਾ।
ਆਹ ਦੇਖ, ਹਾਂ ਸਕਾਰਪੀਓ ਹੈ,
ਹਾਂ ਤੇ ਉਤਰ ਗਿਆ ਇੱਕ ਉਹ ਉਹ ਦੇਖੋ, ਉਹ ਫਿਰਦਾ ਬੜਾ ਸੋਹਣਾ, ਉਹ ਮੁੰਡਾ ਬੜਾ ਦੇਖ, ਉਹ ਕਰੈਬ ਹੈ, ਰੰਗ ਜਿਹਾ ਹੀ ਹੈ ਨਾ, ਪਤਾ ਹੀ ਨੀ ਲੱਗਦਾ।
ਖਾਸੇ ਫਿਰਦੇ ਨੇ, ਨਹੀਂ ਖਾਸੇ ਨੇ ਉਹ ਦੇ ਉਧਰ ਉਹ ਫਿਰਦਾ। ਹਾਂ ਹੂੰ
ਕੋਈ ਨਾ ਆ ਜਾ ਓਏ, ਆ ਜਾ ਬਾਈ, ਖਾਸ ਹੀ ਹੈ, ਆ ਜਾ
ਕਮਲ ਇਲਾਜ ਹੋਏ ਵੇ।
ਖਾਸੇ ਆ, ਬਚਾ ਕੇ ਪੈਰ ਹੀ ਨਾ ਫੜ ਲੈਣ ਤੁਹਾਡਾ।
ਆ ਜਾ ਆ ਜਾ, ਉਹ ਤੂੰ ਆ ਜਾ
ਉਹ ਕੋਈ ਆ ਫਿਰਦਾ ਪੱਥਰ ਤੇ ਹੀ,
ਕਿੱਥੇ?
ਉਰੇ ਹੀ ਫਿਰਦਾ, ਉਰੇ ਹੀ।
ਹਾਂ ਪੱਥਰ ਦੇ ਪਿਛਲੇ ਪਾਸੇ ਸੀ।
ਉਰੇ ਆ ਕੇ ਦੇਖਾ ਆ ਕਿੰਨੇ ਆ ਇੱਥੇ। ਉਹ ਉੱਤੇ ਉਹ ਉਰੇ ਹੋ ਕੇ ਦੇਖ ਥੱਲੇ।
ਇਹ ਭਰਾ ਜਾ ਥੱਲੇ ਚਲੇ ਗਏ, ਜਿਹੜੀ ਆ ਬੁੱਟੀ ਜੀ ਹੈ ਨਾ, ਬੁੱਟੀ ਦੇ
ਹੂੰ
ਉਹ ਆ ਰਹੇ, ਇੱਧਰ ਆਓ।
ਵਿੱਚ ਲੁੱਕ ਗਏ।
ਉਹ ਅਗਲੇ ਪੱਥਰ ਤੇ ਉਹ ਦੇਖੋ ਛੋਟੇ ਛੋਟੇ ਜਿਹੇ।
ਉਹ ਜਿੱਥੇ ਆਪਾਂ ਜਾ ਜਿੱਥੇ ਆਪਾਂ ਜਾਂਦੇ ਆ, ਉਹ ਡਰ ਕੇ ਅੱਗੇ ਇੱਧਰ ਉੱਧਰ ਹੋ ਜਾਂਦੇ ਆ।
ਹਾਂ ਓਏ, ਹੂੰ ਬਹੁਤ ਫਿਰਦੇ ਨੇ ਇੱਥੇ। ਅੱਜ ਜਦੋਂ ਪਾਣੀ ਜਿਹਾ ਵੱਜਦਾ ਫੇਰ ਵੀ ਆਉਂਦੇ ਨੇ ਭੱਜੇ।
ਆਹ ਆਹ ਉੱਪਰ ਆ ਗਿਆ, ਦੇਖੋ ਆਹ ਪੱਥਰ ਉੱਪਰ ਆ ਗਏ।
ਹਾਂ,
ਇਹ ਪਤਾ ਕਿਆ ਹੈ ਜੀ, ਜਿਹੜੀਆਂ
ਆਹ ਦੇਖ ਫਿਰਦਾ ਇੱਧਰ ਬੈਠਾ, ਉਹ ਹਿੱਲੂਗਾ ਇਹ ਫੇਰ ਦੇਖੂਗਾ ਨਾ ਸਮਾਰ ਕੇ ਜੇ। ਪਰ ਬਹੁਤ ਨੇ। ਓਏ ਆਹ ਦੇਖ ਕਿੱਦਾਂ ਨਿਕਲਿਆ,
ਹੂੰ ਹਾਂ ਹਾਂ, ਮੈਂ ਤਾਂ ਇਹ ਖਾਸੇ ਹੀ ਹੈ।
ਆਹ ਦੇਖ, ਆਹ ਦੇਖ।
ਓਏ ਹਾਂ, ਆਹ ਉੱਪਰ ਆ ਗਿਆ।
ਓਏ ਹੋਏ, ਪਾਣੀ ਨੇ ਉਹ ਕਰਤਾ ਓਏ। ਉਹ ਬੈਠਾ ਉੱਥੇ ਹੀ, ਉਹ ਦੇਖ।
ਟੋਪੀ ਕਰਤਾ ਓਏ। ਹਾਂ, ਉਹ ਭੱਜ ਗਿਆ।
ਉੱਥੋਂ ਫੇਰ ਪਾਣੀ ਵੱਜੂ, ਫੇਰ ਆਊ।
ਹਾਂ,
ਉਹ ਤੇਰੀ ਦੀ, ਓਏ ਉਰੇ ਤੱਕ ਭਿਉਂਤੇ ਓਏ।
ਇਹ ਤਾਂ ਬਾਹਲੀ ਤੇਜ਼ ਸੀ ਓਏ।
ਓਏ ਆ ਗਏ ਉੱਪਰ ਤੱਕੇ ਯਾਰ।
ਓਏ ਹੋਏ ਹੋਏ ਹੋਏ, ਉਹ ਕਿੱਥੇ ਉੱਪਰ ਤੱਕ ਮਾਰਿਆ ਪਾਣੀ।
ਮੈਂ ਤਾਂ ਐ ਕਹਿਣ ਲੱਗਿਆ ਮੈਂ ਪਕੜਦੀ ਪਾਲੇ ਜਲਾਲਪੁਰ ਵਰਗੀ ਐ।
ਪਾਲੇ ਜਲਾਲਪੁਰ ਦੀ ਉਹਦੀ ਹੋਊਗੀ, ਆਪਣੀ ਨਹੀਂ ਨਾ ਹੈਗੀ ਸੀ। ਦੇਖ ਲਓ, ਆਪਾਂ ਜਦੋਂ ਉਹ ਮਾਰਦਾ ਪਾਣੀ ਉਹ ਜਾਣਾ ਸੀ ਵਿੱਚ ਉਹਦੇ ਕੋਲੇ ਹੀ, ਪਕੜਨਾ ਫਿਰ ਉਹਨੇ ਆਪਣੇ ਤੇ ਕਰਨੀ ਸੀ।
ਚੱਲੀਏ ਉੱਪਰ ਨੂੰ ਫਿਰ।
ਬਹੁਤ ਕੁਛ ਆ ਜਾਵੇ ਜੀਵ ਜੰਤੂ ਜਿਹਾ ਉਰੇ ਯਾਰ।
ਹਾਂ ਹਾਂ, ਮੌਸਮ ਦਾ ਔਰ ਪਾਣੀ ਕਰਕੇ ਹੈ।
ਹੂੰ
ਚਲੋ ਜੀ ਫਿਰ ਆਜੋ।
ਉਹ ਮੈਨੂੰ ਲੱਗਦਾ ਅੰਡੇ ਉਂਡੇ ਇੱਥੇ ਦੇ ਜਾਂਦੀਆਂ ਹੋਣੀਆਂ,
ਹਾਂ, ਪੱਥਰਾਂ ਦੇ ਵਿੱਚ ਉਹ ਕਰ ਜਾਂਦੇ ਨੇ ਨਾ ਇੱਥੇ,
ਅੰਡੇ ਉਂਡੇ ਦੇ।
ਹਾਂ
ਨੈਚੁਰਲ ਹੈਬੀਟੈਟ ਹੋ ਗਈ ਉਹਨਾਂ ਦੀ ਬਾਈ ਇਹ।
ਹਾਂ, ਚਲੋ ਜੀ।
ਪਰ ਇਹ ਇਹਦੇ ਨਾਲ ਦਾ ਹੀ ਰੰਗ ਹੈ ਤੂੰ
ਹਾਂ, ਪਤਾ ਹੀ ਲੱਗਦਾ
ਹੂੰ ਆਹ ਦੇਖ, ਆਹ ਤਾਂ ਲਾਲ ਜਿਹਾ ਤਾਂ ਹੈਗਾ ਖਾਸਾ ਹੀ ਬੈਠਾ ਜੀ।
ਉਹ ਬੱਚੇ ਕੰਮ ਫਲਾਈਟ ਹੀ ਹੋਈ ਪਈ ਆ।
ਹੂੰ ਚਲੋ ਚਲੀਏ, ਕਰੀਏ ਬਾਏ
ਹਾਂਜੀ, ਆਪਾਂ ਦੇਖੀਏ ਹੁਣ ਬੱਸ ਘਰ ਵੱਲ ਦੀ ਕਰੀਏ ਤਿਆਰੀ, ਕਿਵੇਂ ਕਰੀਏ ਹਾਲੇ?
ਬਸ। ਹੋਰ ਨਾ ਦੇਖਦੇ ਆ, ਜੋ ਆਉਣ ਦਾ ਕੋ ਹੋਊਗਾ ਠੀਕ ਹੈ, ਬਾਕੀ ਨਹੀਂ ਫਿਰ ਹੌਲੀ ਹੌਲੀ ਚੱਲਦੇ ਆ।
ਓਕੇ ਓਕੇ ਜੀ।
ਫਿਰ ਸਨਸੈਟ ਵੀ ਦੇਖਣਾ, ਤੁਹਾਡੇ ਪਿੱਛੇ ਸੂਰਜ ਦੇਖੋ ਜਾ ਰਿਹਾ ਹੌਲੀ ਹੌਲੀ ਥੱਲੇ ਥੱਲੇ। ਦੇਖ ਲੈ ਜੇ ਖੁੱਲਾ ਜਿਹਾ ਹੀ ਚੱਕਦੇ ਕੰਮ ਨੂੰ, ਦੇਖ ਲੈ ਕਿਹੜਾ ਹੈ।
ਬਗੈਰ ਲੌਕ ਹੀ ਹੈ।
ਬਾਕਸਰ ਦੀ ਯਾਦ ਆ ਗਈ।
ਸੀ ਟੀ ਹੰਡਰਡ।
ਡੇਢ ਸੌ ਸੀਸੀ ਹੈ ਪਰ ਉਹੀ ਨਹੀਂ ਹੈ, ਸਾਈਕਲ ਜਿਹਾ ਲੱਗਦਾ ਬਾਵਲੇ ਤੇਰੇ ਮੂਹਰੇ।
ਹਾਂ, ਬੱਕਰੀ।
ਆਹ ਤਾਂ ਫੇਰ ਵੀ ਕੋਈ ਠੀਕ ਹੈ। ਉਹ ਚਲੋ ਲਿਆਓ ਬੱਸ ਬੁੱਸ ਦੇਖੋ ਕੋਈ ਹੁਣ।
ਆ ਜਾਓ ਫਿਰ, ਬੱਸ ਹੁਣ ਅੱਡੇ ਪਰ ਮਿਲੂ ਬਾਈ।
ਮਾਤਾ ਤੈਨੂੰ ਪਤਾ ਹੀ ਹੈ,
ਸਾਈਕਲ ਵਾਲਾ ਕੰਮ ਕਿ ਬੱਸ ਕਿ ਸਾਈਕਲ?
ਐ ਕਰ ਲਵੇ।
ਪਰ ਮੈਨੂੰ ਐਂ ਦੱਸੋ, ਜੇ ਸਾਈਕਲ ਆਪਾਂ ਓਬਵੀਅਸਲੀ ਜੇ ਉਰੋਂ ਲਵਾਂਗੇ ਤਾਂ ਉਰੇ ਹੀ ਮੋੜਨੇ ਪੈਣੇ, ਇੱਥੇ ਕਿਹੜਾ ਉਹ ਕੰਮ ਹੋਣਾ ਵੀ ਉਧਰ ਦੂਏ ਪਾਸੇ ਛੱਡ ਦਾਂਗੇ, ਫੇਰ ਫੇਰ ਕੰਮ
ਹਾਂ, ਉਰੀ ਉਰੀ ਮੁੜਨਾ ਪੈਣਾ ਫਿਰ।
ਇਹ ਜੋਪਰੋਟਾਈਜ਼ਡ ਹੈ,
ਖਰਾਬ ਹੈ।
ਚੱਲ ਚੱਲ।
ਜੋਪਰੋਟਾਈਜ਼ਡ।
ਆ ਪਾਵਲੇ ਤੇ ਜੋ ਛੱਲ ਜੀ ਵੱਜੀ ਨਾ ਦੇਖੇ, ਇਹਦੇ ਮੇਰੀ ਟੀ-ਸ਼ਰਟ 'ਚ ਤਾਂ ਪਤਾ ਨਹੀਂ ਲੱਗਦਾ, ਇਹਦੇ ਪਤਾ ਲੱਗਦਾ।
ਬਹੁਤ ਉੱਪਰ ਤੱਕ ਆਇਆ ਪਾਣੀ
ਹਾਂ,
ਕਿਰਾਏ ਕਰਦੇ ਆ ਹੁਣ ਸਾਈਕਲ ਵਾਲਾ ਕੋਈ ਕੋਈ ਨਾ, ਉਹ ਵੀ ਦੇਖ ਲੈਂਦੇ ਜੇ ਦੁਬਾਰਾ
ਕੋਈ ਪਤਾ ਨਹੀਂ ਲੱਗਦਾ। ਹਾਂ,
ਹਾਂ, ਜੇ ਬਣ ਗਈ ਗੱਲ ਕਰ
ਬਣਦੀ ਸੈਟਿੰਗ ਜੀ ਕੱਲ ਨੂੰ।
ਕਦੇ ਫੇਰ ਆਫ ਕਰ ਲਵਾਂਗੇ, ਫੇਰ ਕਰ ਲਵਾਂਗੇ ਆਪਾਂ।
ਲੈਂਗੇ।
ਉਰੀ ਆਪਾਂ ਹਜੇ ਕਿਹੜਾ ਭੱਜੇ ਚੱਲੇ ਹਾਂ।
ਹਾਂ, ਦੇਖ ਸਿਵਿਕ ਤਿਆਰ ਕਰਾਈ ਵੀ ਅਗਲੇ ਨੇ।
ਹਾਂ, ਤਿਆਰ ਕਰਾਈ ਹੋਈ ਹੈ ਕੀ
ਟ੍ਰੈਲ ਪਵਾ ਕੇ।
ਨਹੀਂ, ਆ ਟਾਇਰ।
ਨਾ ਟਾਇਰ ਪਵਾ ਕੇ।
ਮੈਂ ਜੋ ਸਕ੍ਰੈਚ ਪਵਾ
ਹੂੰ
ਗੱਡੀਆਂ ਇਹਨਾਂ ਨੇ ਅਮਰੀਕਾ ਇਹ ਕੈਨੇਡਾ ਨਾਲੋਂ ਥੋੜ੍ਹੀਆਂ ਜਿਹੀਆਂ ਜਿਵੇਂ ਹੋਰ ਬ੍ਰਾਂਡ ਮਿਕਸ ਜੇ ਰੱਖੇ ਹੋਏ ਨੇ। ਸੁਜ਼ੂਕੀ ਦਾ ਖਾਸਾ ਹੈਗਾ ਪ੍ਰਭਾਵ ਉਰੇ।
ਸਾਰੇ ਹੀ ਹੈ। ਹੂੰ
India ਵਾਲੇ ਮਾਡਲ ਆ ਉਰੇ ਜ਼ਿਆਦਾ।
India, ਹਾਂ, India, ਅਮਰੀਕਾ, ਕੈਨੇਡਾ ਮਿਕਸ ਹੈ। ਆ ਆ ਗਿਆ ਬੱਸ ਅੱਡਾ ਬਾਈ ਮੁੰਡਿਓ, ਦੇਖ ਕੇ ਰਾ ਉਹ ਉਹ ਦੇਖ ਲਈ। ਕੀ ਸੀ ਨਾਮ ਜਿਹਾ ਜਿੱਥੇ ਜਾਣਾ?
ਮਸਕੈਲਸ।
ਮਸਕੈਲਸ, ਠੀਕ ਹੈ,
ਹੂੰ
ਇਹ ਤਾਂ ਬੱਸ ਸਟਾਪ ਤੇ ਸੀਟ ਵੀ ਲੱਗੀ ਹੋਈ ਹੈ।
ਮਸਕੈਲਸ। ਸੀਟ ਤਾਂ ਲੱਗੀ ਹੋਈ ਹੈ। ਵਾਹ,
ਉਵੇਂ ਆ ਨਾ ਸੈਂਡੀਆਗੋ ਜਾਂ ਟਾਈਪ।
ਕੀ ਦੇਖੀ ਜਾਂਦੇ ਹੋ ਤੁਸੀਂ? ਹੈਂ,
ਉਹ ਉਹ ਗੱਲ ਕਰ ਰਹੇ ਆ ਵੀ ਉਰੇ ਜਿੱਕਣ ਉਹ ਜਿਹੜੇ ਲੱਗੇ ਹੋਏ ਤੇ ਕੋਕੋਨਟ ਜੇ, ਉਹ ਸਾਰੇ ਤੋੜੇ ਹੋਏ ਆ।
ਕੋਕੋਨਟ ਹੈ ਨਹੀਂ ਆ ਦਰਖਤਾਂ ਦੇ ਉੱਤੇ,
ਹਾਂ, ਵੀ ਜਿਵੇਂ ਵੀ ਦਰਖਤ ਵੀ ਛਾਂਗ ਤੇ
ਪਰ ਇਹ ਤਾਂ ਮੈਨੂੰ ਲੱਗਦਾ ਸੇਫਟੀ ਜੀ ਦਾ ਚੱਕਰ ਜਿਹਾ ਵੀ ਹੁੰਦਾ ਹੋਊ ਥੋੜਾ ਬਹੁਤਾ। ਜੇ ਇੱਥੇ ਕਿਸੇ ਵੱਜ ਪੁੱਜ ਗਿਆ, ਜਿਵੇਂ ਆ ਤੁਰੀਆਂ ਜਾਂਦੇ ਨੇ, ਆਪਾਂ ਖੜੇ ਆ, ਜਾਂ ਭਾਰੀ ਦੇਖਿਆ ਕਿੰਨਾ ਸੀ ਜਦੋਂ ਪੀਂਦੇ ਸੀ।
ਐਂਬੂਲੈਂਸ ਲਿਆਊਗੀ ਸਿੱਧੀ
ਹਾਂ, ਸਿਰ ਪਾੜ ਦੂ, ਦੋ ਕਰ ਦੂੰ ਵਿਚਾਲੋਂ।
ਐ, ਬੱਸ ਦੇ ਪੈਸੇ ਬਚ ਜਾਣਗੇ ਬੰਦੇ ਦੇ।
ਬਾਲੇ ਦੂਜੇ ਪਾਸੇ ਬਾਲੇ ਲੱਗ ਜਾਣੇ, ਦੇਖ ਲਓ, ਦੂਏ ਪਾਸੇ ਜ਼ਿਆਦਾ ਲੱਗ ਜਾਣਗੇ।
ਹੈ
ਬਸ ਜੀ, ਉਹ ਦੋ ਕੁ ਤਾਂ ਉੱਥੋਂ ਯੂ ਟਰਨ ਜੀ ਮਾਰ ਕੇ, ਨਿਗਾਹ ਰੱਖਿਓ।
ਨਾਲ ਹੁਣ ਐਤਕੀ ਹੱਥ ਖੜਾ ਕਰੇਂਗੇ ਉਹ ਆਪਾਂ ਹਾਲੇ ਦੂਏ ਮੋੜ 'ਚ ਵੀ ਅੱਡੇ ਪਰ ਖੜਿਆ ਤਾਂ ਬੱਸ ਖੜੂਗੀ, ਉਹ India ਵਾਲਾ ਮੋੜ ਕਰਨਾ ਪੈਣਾ, ਹੱਥ ਮਾਰ ਕੇ ਰੋਕਣਾ
ਹਾਂ ਹਾਂ, ਕਿਉਂਕਿ ਉਹ ਊਂ ਤਾਂ ਵੈਸੇ ਇੱਧਰ ਆ ਸਰਕਲ ਜਿਹਾ ਬਣਿਆ ਹੋਇਆ, ਕਈ ਉੱਥੋਂ ਹੀ ਮੋੜ ਕੇ ਲੈ ਗਏ ਪਤੰਦਰ ਪਹਿਲਾਂ ਹੀ।
ਹੈ।
ਆ ਦੇਖ ਕਿਹੜੀ ਹੈ,
ਉਹ ਆਉਂਦੀ ਹੈ, ਦੇਖਿਓ ਮਾੜਾ ਜਿਹਾ ਕਿਹੜੀ ਆ ਇਹ। ਇਹ ਤਾਂ ਆਉਂਦਾ ਬਾਈ ਸਿੱਧਾ, ਇਹਨੇ ਤਾਰਨੇ ਹੋਣਗੇ ਨਾ ਬੰਦੇ, ਜਿਨ੍ਹਾਂ ਕੋਲੇ ਬੰਦੇ ਨਹੀਂ ਹੈਗੇ ਉਹ ਤਾਂ ਉੱਥੋਂ ਹੀ ਮੁੜੀ ਜਾਂਦੇ ਨੇ।
ਇਹਦਾ ਸਿੱਧਾ
ਕਿਹੜੀ ਆਪਣੇ ਵਾਲੀ ਆ ਇਹ?
ਪਤਾ ਹੀ ਨਹੀਂ ਲੱਗ ਰਿਹਾ।
ਦੇਖਣੀ ਪੜਨੀ ਵਾਲੇ ਬੋਰਡ ਨਹੀਂ ਪੜ ਹੋਇਆ, ਨਾਲੇ ਬੋਰਡ ਨਹੀਂ ਪੜ ਹੋਇਆ।
ਇਹ ਤਾਂ ਵੇਦਾਂਤਾ ਕੋਈ।
ਉਹਨੂੰ ਪੁੱਛ ਲੋ।
ਚਲੋ ਚਲੋ, ਗੂਗਲ ਟਰਾਂਸਲੇਟ।
ਮਚੈਲਾ।
ਮਸਕੈਲਸ,
ਪੈਡਰੂ ਨਿਊਲਾ ਮਕੈਲ
ਮਸਕੈਲਸ, ਮਸਕੈਲਸ ਚੱਕ ਕਹਿੰਦਾ, ਆ ਜਾਓ ਫਿਰ।
ਚਲ ਚੱਲ
ਪਰ ਲਿਖਿਆ ਲੁਖਿਆ ਨਹੀਂ ਹੋਇਆ ਇਹਨੇ, ਉਹ ਦੂਜੇ ਨੇ ਤਾਂ ਲਿਖਿਆ।
ਐਲੇ ਐਲੇ ਮਿਸਲ
ਅੱਛਾ, ਇੱਧਰ ਲਿਖਿਆ ਹੋਇਆ।
ਬੈਠ ਗਏ।
ਚਲ,
ਬੋਲਾ ਪਾ ਕਹੀਂ ਜ਼ਰੂਰ ਫਰਕ ਫਿਰ।
ਸੇਮ ਜਗ੍ਹਾ ਤੇ।
ਉਹ ਮੈਂ ਇੱਥੇ ਆ ਜਾ, ਇੱਧਰ ਆ ਜਾ ਮੂਹਰੇ।
ਇੱਥੇ ਆ ਜਾ ਬਸ, ਮੈਂ ਇੱਥੇ ਬੈਠ ਜਾ।
ਚਲੋ ਠੀਕ ਹੈ ਫਿਰ, ਓਕੇ ਆ। ਹਾਏ ਹੋਲਾ
ਹੈਲੋ, ਹੋਲਾ ਹੋਲਾ।
ਆ ਵੀ ਟਾਕੀ ਲਾ ਦੀ। ਚੱਲ ਲਾਤੀ ਉਹਨੇ, ਸ਼ੁਕਰ। ਮੈਂ ਤਾਂ ਲਾਉਣ ਲੱਗਿਆ ਸੀ ਇਹ ਟਾਕੀ ਜੀ। ਪੈਸੇ ਪੂਸੇ ਦਿਓ ਜੀ, ਕਿਰਾਇਆ
ਕਿਆ ਕਹਣਾ ਹੁੰਦਾ ਕੁਆਂਟੋ ਕੁਆਂਟੋ ਕੁਆਂਟੋ
ਹੈ। ਕੁਆਂਟਾ, ਕੁਆਂਟੋ, ਪਤਾ ਨਹੀਂ ਕੁਆਂਟਾ ਇਦਾਂ ਸੀ।
ਹੈ।
diecisiete.
ਇਹ ਸਮਝ ਆਉਂਦੀ ਗੱਲ ਤਾਂ ਮਸਲਾ ਉਲਝ ਗਿਆ, ਪਤਾ ਨਹੀਂ ਕਿਆ ਕਹਿੰਦਾ ਉਹ।
ਉਹ ਤੁਹਾਨੂੰ ਪਤਾ ਸੇਮ ਹੀ ਹੋਣੇ ਪਹਿਲਾਂ ਵਾਲੇ।
ਲੈ ਲਓ ਬਸ।
Sorry, seventeen
Seventeen.
ਸਤਾਰਾਂ
ਸਤਾਰਾਂ।
seventeen per person.
Three. One, seventeen, seventeen, seventeen.
Seventy seven, okay. ਸਤਾਰਾਂ
ਚੱਕ
ਹਾਂ,
ਦੋ ਸੌ ਦਾ ਹੀ ਆਪਣੇ ਲਓ ਜੀ।
ਇਕਵੰਜਾ, ਸ਼ਗਨ ਦੇ ਦਿਓ ਇਕਵੰਜਾ ਦਾ।
ਤੇਰੇ ਤਰੇ ਆ ਇਹ ਇਹ this one ਅਰੇ ਪੰਜ ਵੀ ਹੈਗੀ, ਜੇ ਦੋ ਦੋ ਬਣ ਜਾਣ ਉਸ।
ਤੇਰੇ
ਉਹ ਸਰਕਲ ਜਾਂ ਤਾਂ ਲੰਘ ਲੈਣ ਦੋ ਪੂਰਾ। ਜਮੇ ਨਹੀਂ ਬਾਬਲੇ ਵਾਲਾ
ਮੌਜ ਹੈ ਫੱਕਰਾਂ ਦੀ,
ਜਮੇ।
ਮੌਜ ਹੈ ਫੱਕਰਾਂ।
ਉਹ ਤੁਹਾਡੀ ਦੀ ਓਏ। ਚੱਲ ਫਾਈਨਲੀ ਫਾਈਨਲੀ ਜਾ ਕੇ ਗੱਲ ਬਣੀ ਹੈਗੀ। ਚੱਕ।
Thank you.
Thank you, thank you, gracias.
Gracias.
ਤੇ ਹੋਰ ਵੀ ਆਪਾਂ ਨੇ ਬਹੁਤ ਸੋਹਣੀਆਂ ਜਿਹੜੀਆਂ ਥਾਵਾਂ ਨੇ ਉਹ ਇਸ ਟੂਰ ਦੇ ਵਿੱਚ ਦੇਖੀਆਂ ਨੇਗੀਆਂ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ, ਰੱਬ ਰਾਖਾ।